ਇੰਨੀ ਕੁ ਰਤੀ ਭਰ ਵੀ ਕਿਸੇ ਨੇ ਤੁਹਾਡੀ ਹੈਲਪ ਕੀਤੀ ਆ, ਉਹਦਾ ਅਹਿਸਾਨ ਸਾਰੀ ਉਮਰ ਨਾ ਭੁੱਲੋ, ਕਦੀ ਨਾ ਭੁੱਲੋ। ਜੇ ਮੈਂ ਆਪਣੀ ਗੱਲ ਕਰਾਂ, ਇੱਥੇ ਇੰਗਲੈਂਡ ਦੇ ਵਿੱਚ ਅਗਰ ਮੈਂ ਸੋਹਣੀ ਰੋਟੀ ਖਾਨਾ ਤਾਂ ਉਹਦੇ ਪਿੱਛੇ ਬਹੁਤ ਮੇਰੇ ਸੱਜਣਾਂ ਦਾ, ਰਿਸ਼ਤੇਦਾਰਾਂ ਦਾ, ਪਿਆਰਿਆਂ ਦਾ, ਬਜ਼ੁਰਗਾਂ ਦਾ ਹੱਥ ਆ। ਉਹਦੇ ਪਿੱਛੇ ਮੇਰੇ ਮਾਂ-ਬਾਪ ਦਾ ਹੱਥ, ਤੇ ਮਾਂ-ਬਾਪ ਤੋਂ ਬਾਅਦ ਮੇਰੀ ਭੂਆ ਜੀ ਦੀ ਲੜਕੀ ਤੇ ਉਹਨਾਂ ਦੇ ਪ੍ਰਾਹੁਣੇ ਦਾ ਹੱਥ, ਮੇਰੇ ਨਾਨਾ ਜੀ ਤੇ ਮੇਰੇ ਮਾਮਾ ਜੀ ਦਾ ਹੱਥ, ਮੇਰੇ ਪੇਂਡੂ ਪਰਮਜੀਤ ਸਿੰਘ ਢੇਸੀ ਦਾ ਹੱਥ, ਇੱਥੇ ਮੈਨੂੰ ਪੱਕਾ ਕਰਨ ਦੇ ਪਿੱਛੇ ਮੇਰੇ ਸੱਸ ਤੇ ਸਹੁਰੇ ਦਾ ਹੱਥ। ਅੱਜ ਇਸ ਦੁਕਾਨ ਦੇ ਵਿੱਚ ਬੈਠ ਕੇ ਮੈਂ ਆਪ ਜੀ ਦੇ ਨਾਲ ਗੱਲਬਾਤ ਕਰ ਰਿਹਾ, ਇਹ ਦੁਕਾਨ ਮੈਨੂੰ ਮੇਰੇ ਪਿਆਰੇ ਜਿਹੇ ਕਸਟਮਰ ਨੇ ਲੈ ਕੇ ਦਿੱਤੀ ਸੀ, ਜਿਹਦਾ ਨਾਂ ਸੀ ਨਿੱਕੀ, ਉਹਦਾ ਹੱਥ। ਕਿਹਦਾ ਕਿਹਦਾ ਅਹਿਸਾਨ ਮੈਂ ਭੁੱਲਾਂ, ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ। ਮੈਂ ਆਰਾਮ ਦੀ ਰੋਟੀ ਖਾਨਾ, ਕਦੀ ਤੰਗੀ ਪੇਸ਼ੀ ਨਹੀਂ ਆਈ, ਸਿਰਫ ਇਹਨਾਂ ਦੇ ਕਰਕੇ। ਮੈਂ ਇਹਨਾਂ ਸਾਰਿਆਂ ਦਾ ਲੱਖ ਲੱਖ ਸ਼ੁਕਰ ਕਰਦਾ। ਰੱਬ ਇਹਨਾਂ ਦੀਆਂ ਲੰਮੀਆਂ ਉਮਰਾਂ ਕਰੇ, ਸਿਹਤਾਂ ਠੀਕ ਰੱਖੇ, ਹਰ ਪਾਸਿਓਂ ਖੁਸ਼ੀਆਂ ਹੀ ਖੁਸ਼ੀਆਂ ਦੇਣ ਮਹਾਰਾਜ ਇਹਨਾਂ ਨੂੰ, ਇਹ ਅਰਦਾਸ ਕਰਦਾ। ਕਿਉਂਕਿ ਮਹਾਰਾਜ ਤਾਂ ਹੈਲਪ ਕਰਦੇ ਹੀ ਕਰਦੇ ਨੇ, ਪਰ ਪਰਮਾਤਮਾ ਨੇ ਇਹ ਤਾਂ ਨਹੀਂ ਬਈ ਹੱਥ ਆਪਣਾ ਅਸਮਾਨ ਚੋਂ ਕੱਢ ਦੇਣਾ, ਸਾਕਸ਼ਾਤ ਮੇਰੇ ਸਾਹਮਣੇ ਆ ਕੇ ਖੜ੍ਹ ਜਾਣਾ ਕਿ ਦੱਸ ਤੈਨੂੰ ਮੇਰੇ ਪੁੱਤਰਾ ਕੀ ਚਾਹੀਦਾ। ਰੱਬ ਨੇ ਵੀ ਤਾਂ ਬੰਦੇ ਹੀ ਭੇਜਣੇ ਹੁੰਦੇ ਤੁਹਾਡੀ ਹੈਲਪ ਦੇ ਲਈ। ਸੋ ਇਹਨਾਂ ਸੱਜਣਾਂ ਦਾ, ਇਹਨਾਂ ਪਿਆਰਿਆਂ ਦਾ ਬਹੁਤ ਅਹਿਸਾਨ ਮੇਰੇ ਤੇ, ਮੈਂ ਸਾਰੀ ਉਮਰ ਭੁੱਲ ਨਹੀਂ ਸਕਦਾ। ਇੱਕ ਛੋਟੀ ਜਿਹੀ ਸਟੋਰੀ ਸਾਂਝੀ ਕਰਾਂਗਾ ਆਪ ਜੀ ਨਾਲ। ਕਹਿੰਦੇ ਹੜ੍ਹ ਆ ਗਿਆ ਕਿਤੇ, ਬੜਾ ਨੁਕਸਾਨ ਹੋ ਰਿਹਾ ਤੇ ਇੱਕ ਬੰਦਾ ਛੱਤ ਤੇ ਚੜ੍ਹ ਗਿਆ ਆਪਣੇ ਆਪ ਨੂੰ ਬਚਾਉਣ ਦੇ ਲਈ। ਉਹਨੇ ਦੇਖਿਆ ਕਿ ਪਾਣੀ ਹੋਰ ਉੱਪਰ ਨੂੰ ਆ ਰਿਹਾ, ਹੋ ਸਕਦਾ ਮੈਂ ਡੁੱਬ ਜਾਂ ਪਾਣੀ ਦੇ ਵਿੱਚ। ਪਰ ਇੰਨੇ ਨੂੰ ਕੀ ਦੇਖਦਾ, ਇੱਕ ਬਹੁਤ ਵੱਡਾ ਲੱਕੜ ਦਾ ਮੁੱਢ ਪਾਣੀ ਵਿੱਚ ਜਾ ਰਿਹਾ ਤੇ ਉਹਦੇ ਤੇ ਇੱਕ ਬੰਦਾ ਬੈਠਾ। ਉਹਨੇ ਆਵਾਜ਼ ਦਿੱਤੀ ਉਸ ਛੱਤ ਤੇ ਖੜ੍ਹੇ ਬੰਦੇ ਨੂੰ, "ਆ ਜਾ, ਮੇਰੇ ਨਾਲ ਇਸ ਲੱਕੜ ਦੇ ਮੁੱਢ ਤੇ ਬਹਿ ਜਾ, ਆਪਾਂ ਦੋਨੇ ਬਚ ਜਾਂਗੇ।" ਉਹ ਕਹਿੰਦਾ, "ਨਹੀਂ ਨਹੀਂ, ਮੈਨੂੰ ਪਰਮਾਤਮਾ ਬਚਾਏਗਾ। ਮੈਂ ਬੜੀ ਰੱਬ ਦੀ ਭਗਤੀ ਕਰਦਾ, ਮੈਂ ਬੜਾ ਰੱਬ ਨੂੰ ਮੰਨਦਾ, ਰੱਬ ਮੈਨੂੰ ਖੁਦ ਆਪ ਬਚਾਏਗਾ।" ਉਹ ਕਹਿੰਦਾ, "ਤੇਰੀ ਮਰਜ਼ੀ।" ਉਹ ਚਲੇ ਗਿਆ। ਫਿਰ ਥੋੜ੍ਹੀ ਦੇਰ ਬਾਅਦ ਕੀ ਦੇਖਦਾ, ਕਿਸੇ ਬੰਦੇ ਨੇ ਟਾਇਰ ਨੂੰ ਜੱਫਾ ਪਾਇਆ ਆ। ਉਹਨੇ ਵੀ ਕਿਹਾ, "ਆ ਜਾ, ਆਪਾਂ ਦੋਨੇ ਬਚ ਜਾਂਗੇ ਇਸ ਟਾਇਰ ਨੂੰ ਫੜ ਕੇ।" ਉਹ ਕਹਿੰਦਾ, "ਨਹੀਂ, ਤੂੰ ਜਾ, ਮੈਨੂੰ ਰੱਬ ਬਚਾਏਗਾ, ਮੈਨੂੰ ਮੇਰਾ ਅਕਾਲ ਪੁਰਖ ਅੱਲਾ ਬਚਾਏਗਾ।"
ਤੂੰ ਜਾ। ਉਹ ਚਲੇ ਗਿਆ। ਫਿਰ ਥੋੜ੍ਹੀ ਦੇਰ ਬਾਅਦ ਇੱਕ ਕਿਸ਼ਤੀ ਆਈ। ਕਿਸ਼ਤੀ ਵਿੱਚ ਦੋ ਚਾਰ ਜਾਣੇ ਸੀ। ਉਹਨਾਂ ਨੇ ਆਵਾਜ਼ ਮਾਰੀ ਉਸ ਕੋਠੇ ਤੇ, ਉਸ ਮਕਾਨ ਤੇ ਖੜ੍ਹੇ ਬੰਦੇ ਨੂੰ ਕਿ ਆ ਜਾ ਭਾਈ, ਸਾਡੇ ਨਾਲ ਕਿਸ਼ਤੀ ਵਿੱਚ, ਬਚ ਜਾਏਗਾ। ਉਹ ਕਹਿੰਦਾ, ਨਹੀਂ ਨਹੀਂ, ਮੈਨੂੰ ਰੱਬ ਬਚਾਏਗਾ, ਮੈਨੂੰ ਰੱਬ ਤੇ ਪੂਰਾ ਭਰੋਸਾ ਆ, ਇਹ ਖੁਦ ਆਏਗਾ ਮੈਨੂੰ ਬਚਾਉਣ ਦੇ ਲਈ। ਬੜੀਆਂ ਆਵਾਜ਼ਾਂ ਮਾਰੀਆਂ ਉਹਨਾਂ ਨੇ, ਨਹੀਂ ਮੰਨਿਆ, ਉਹ ਵੀ ਚਲਾ ਗਿਆ। ਅਖੀਰ ਕੀ ਹੋਇਆ, ਪਾਣੀ ਉੱਪਰ ਚੜ੍ਹ ਗਿਆ ਤੇ ਉਹ ਕੋਠਾ ਜਿਹੜਾ ਮਕਾਨ ਸੀ, ਉਹ ਵੀ ਪਾਣੀ ਦੀ ਲਪੇਟ ਦੇ ਵਿੱਚ ਆ ਗਿਆ, ਡੁੱਬ ਗਿਆ, ਮਰ ਗਿਆ। ਤੇ ਜਦੋਂ ਰੱਬ ਦੇ ਘਰ ਗਿਆ ਤਾਂ ਰੱਬ ਨੂੰ ਬੜੇ ਤਾਅਨੇ ਮਿਹਣੇ ਮਾਰਦਾ ਕਿ ਮਾਲਕਾ, ਮੈਂ ਤੈਨੂੰ ਇੰਨਾ ਮੰਨਣ ਵਾਲਾ, ਇੰਨੀ ਤੇਰੀ ਪੂਜਾ ਭਗਤੀ ਪਾਠ ਕਰਨ ਵਾਲਾ, ਤੂੰ ਮੈਨੂੰ ਬਚਾਇਆ ਹੀ ਨਹੀਂ। ਮੈਨੂੰ ਇੰਨੀ ਆਸਥਾ ਸੀ ਤੇਰੇ ਤੇ, ਇੰਨਾ ਵਿਸ਼ਵਾਸ ਸੀ, ਤੂੰ ਬੌੜਿਆ ਹੀ ਨਹੀਂ। ਤਾਂ ਰੱਬ ਨੇ ਵੀ ਪੱਟ ਕੇ ਥੱਪੜ ਮਾਰਿਆ ਬੂਥੇ ਤੇ, ਕਹਿੰਦਾ, ਭੂਤਨੀ ਦਿਆ, ਪਹਿਲਾਂ ਲੱਕੜ ਤੇ ਬੈਠੇ ਉਸ ਬੰਦੇ ਨੂੰ ਭੇਜਿਆ ਤੇਰੇ ਲਈ, ਤੂੰ ਮੰਨਿਆ ਨਹੀਂ। ਫਿਰ ਇੱਕ ਟਾਇਰ ਵਾਲੇ ਨੂੰ ਭੇਜਿਆ, ਤੂੰ ਤਾਂ ਨਹੀਂ ਮੰਨਿਆ। ਫਿਰ ਤੇਰੇ ਲਈ ਮੈਂ ਕਿਸ਼ਤੀ ਭੇਜੀ, ਫਿਰ ਤੂੰ ਤਾਂ ਨਹੀਂ ਮੰਨਿਆ। ਹੋਰ ਤੈਨੂੰ ਕੀ ਚਾਹੀਦਾ ਸੀ? ਮੈਂ ਉਹਨਾਂ ਦੇ ਵਿੱਚ ਹੀ ਸੀਗਾ ਨਾ, ਮੈਂ ਉਹਨਾਂ ਦਾ ਰੂਪ ਧਾਰਨ ਕਰਕੇ ਤੈਨੂੰ ਬਚਾਉਣ ਆਇਆ ਸੀ। ਸੋ ਇੱਥੇ ਗੱਲ ਸਮਝਣ ਵਾਲੀ ਇਹ ਹੈ ਦੋਸਤੋ, ਰੱਬ ਸਾਡੀ ਪੂਰੀ ਮਦਦ ਕਰਦਾ, ਪਰ ਕਿਸੇ ਨਾ ਕਿਸੇ ਦੇ ਥਰੂ ਕਰਦਾ। ਸੋ ਮੇਰੀ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਸੋਹਣੇ ਰਿਸ਼ਤੇਦਾਰ ਆਏ ਨੇ, ਸੱਜਣ ਆਏ ਨੇ, ਦੋਸਤ ਆਏ ਨੇ, ਮੈਂ ਉਹਨਾਂ ਦਾ ਲੱਖ ਲੱਖ ਸ਼ੁਕਰਾਨਾ ਕਰਦਾ। ਰੱਬ ਤੁਹਾਨੂੰ, ਤੁਹਾਡੇ ਬੱਚਿਆਂ ਨੂੰ, ਤੁਹਾਡੀਆਂ ਸਿਹਤਾਂ ਨੂੰ, ਹਰ ਪਾਸਿਓਂ ਤੁਹਾਨੂੰ, ਯਾਨੀ ਕਿ ਹਰ ਖੁਸ਼ੀ ਪ੍ਰਮਾਤਮਾ ਤੁਹਾਨੂੰ ਦੇਵੇ। ਇਹ ਮੇਰੀ ਅਰਦਾਸ, ਮੇਰੀ ਜੋਦੜੀ, ਇਹ ਮੇਰੀ ਬੇਨਤੀ ਆ। ਰੱਬ ਰਾਖਾ।